ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਅ, ਤੇਰਾਂ ਜੁਲਾਈ ਦੋ ਹਜ਼ਾਰ ਪੱਚੀ ਦੇ ਹੁਕਮਨਾਮੇ ਤੇ ਥੋੜੀ ਵਿਚਾਰ ਕਰਾਂਗੇ।
ਹਾਂਜੀ, ਜੋ ਸੱਚਖੰਡ ਸ੍ਰੀ Darbar Sahib Amritsar ਤੋਂ ਆਇਆ ਹੈ।
ਬਿਲਕੁਲ, ਇਹ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸੱਤ ਸੌ ਨੌਂ ਤੇ ਦਰਜ ਹੈ।
ਹੂੰ।
ਦੇਖੋ, ਕਈ ਵਾਰ ਜ਼ਿੰਦਗੀ 'ਚ ਨਾ ਅ, ਬੜੀ ਭੱਜ ਦੌੜ ਹੁੰਦੀ ਏ, ਬੇਚੈਨੀ ਜਾਂ ਅੰਦਰ ਕੋਈ ਡਰ ਜਿਹਾ ਬਣਿਆ ਰਹਿੰਦਾ ਹੈ।
ਹਾਂਜੀ, ਆਮ ਗੱਲ ਹੈ ਅੱਜਕੱਲ।
ਤੇ ਇਹ ਵਿਚਾਰ ਮਤਲਬ ਉਹਨਾਂ ਸਾਰਿਆਂ ਲਈ ਬਹੁਤ ਅਹਿਮ ਹੈ ਜੋ ਇਹੋ ਜਿਹੇ ਹਾਲਾਤਾਂ 'ਚ ਸ਼ਾਂਤੀ ਲੱਭ ਰਹੇ ਨੇ, ਕੋਈ ਸੇਧ ਭਾਲ ਰਹੇ ਨੇ।
ਬਿਲਕੁਲ।
ਅੱਜ ਆਪਣਾ ਮਕਸਦ ਯਹੀ ਹੈ ਕਿ ਸਮਝੀਏ ਕਿ ਗੁਰਬਾਣੀ ਸਾਨੂੰ ਅਸਲ ਅੰਦਰੂਨੀ ਸ਼ਾਂਤੀ, ਮਤਲਬ ਅੰਦਰ ਦਾ ਟਿਕਾਅ ਤੇ ਸੁਰੱਖਿਆ, ਉਹਦਾ ਰਾਹ ਕਿਵੇਂ ਦੱਸਦੀ ਹੈ।
ਤੇ ਅੱਜ ਦਾ ਹੁਕਮਨਾਮਾ ਤਾਂ ਸਿੱਧਾ ਇਸੇ ਗੱਲ ਤੇ ਹੈ, ਦੱਸਦਾ ਹੈ ਕਿ ਮਨ ਦੀ ਅਸਲ ਸ਼ਾਂਤੀ, ਅਸਲ ਠੰਡਕ ਉਹ ਕਿਵੇਂ ਮਿਲਣੀ ਹੈ।
ਅੱਛਾ, ਤਾਂ ਸ਼ੁਰੂਆਤ ਕਰਦੇ ਹਾਂ ਸ਼ਲੋਕ ਤੋਂ। ਇੱਥੇ ਦੱਸਿਆ ਹੈ ਕਿ ਦਇਆ ਦੇ ਸਾਗਰ ਪ੍ਰਭੂ ਉਹ ਆਪ ਬਚਾ ਲੈਂਦੇ ਨੇ।
ਕਿੰਨਾਂ ਨੂੰ?
ਉਹਨਾਂ ਸੰਤ ਜਨਾਂ ਨੂੰ ਮਾਇਆ ਦੀ ਤਪਸ਼ ਤੋਂ, ਯਾਨੀ ਦੁਨਿਆਵੀ ਦੁੱਖ ਕਲੇਸ਼ਾਂ ਦੀ ਗਰਮੀ ਤੋਂ।
ਪਰ ਕਿਹੜੇ ਸੰਤ ਜਨ?
ਜਿਹੜੇ ਪ੍ਰਭੂ ਦੇ ਕੀਰਤਨ ਨੂੰ, ਗੋਪਾਲ ਦੇ ਗੁਣ ਗਾਉਣ ਨੂੰ ਆਪਣਾ ਜੀਵਨ ਦਾ ਆਸਰਾ ਬਣਾ ਲੈਂਦੇ ਨੇ।
ਅੱਛਾ, ਮਤਲਬ ਕੀਰਤਨ ਤੇ ਜ਼ੋਰ ਹੈ।
ਹਾਂਜੀ, ਤੇ ਫਿਰ ਅੱਗੇ ਕਿਹਾ ਹੈ ਕਿ ਉਹਨਾਂ ਦੀ ਸੰਗਤ, ਸੰਤ ਸੰਗੇਨ, ਉਹਨਾਂ ਨਾਲ ਰਹਿ ਕੇ ਪਵਿੱਤਰ ਹੋ ਜਾਈਦਾ ਹੈ। ਤੇ ਗੁਰੂ ਸਾਹਿਬ ਨਾਨਕ ਸਾਹਿਬ ਫਰਮਾਉਂਦੇ ਨੇ ਕਿ ਪਰਮੇਸ਼ਰ ਦਾ ਪੱਲਾ ਫੜਨਾ ਚਾਹੀਦਾ ਹੈ, ਉਸ ਦਾ ਆਸਰਾ ਲੈਣਾ ਚਾਹੀਦਾ ਹੈ।
ਇੱਥੇ ਨਾ ਇੱਕ ਬੜੀ ਦਿਲਚਸਪ ਗੱਲ ਹੈ।
ਹੂੰ।
ਬਾਣੀ ਖਾਮ ਸ਼ਬਦ ਵਰਤਦੀ ਹੈ।
ਖਾਮ।
ਹਾਂ, ਖਾਮ ਮਤਲਬ ਮਨ ਦੀ ਤਪਸ਼, ਅੰਦਰੂਨੀ ਗਰਮੀ, ਜਿਹੜੀ ਬੇਚੈਨੀ ਹੁੰਦੀ ਹੈ ਨਾ।
ਹੂੰ। ਅੱਛਾ, ਅੰਦਰ ਦੀ ਗਰਮੀ।
ਹਾਂਜੀ, ਤੇ ਫਿਰ ਗੁਰੂ ਸਾਹਿਬ ਕਹਿੰਦੇ ਨੇ ਕਿ ਜਿਹੜੇ ਦੁਨੀਆ ਦੇ ਠੰਡਕ ਦੇਣ ਵਾਲੇ ਸਾਧਨ ਨੇ ਨਾ, ਜਿਵੇਂ ਚੰਦਨ ਦਾ ਲੇਪ ਹੋ ਗਿਆ, ਚੰਦਰਮਾ ਦੀ ਰੋਸ਼ਨੀ ਜਾਂ ਬਹੁਤ ਠੰਡੀ ਰੁੱਤ, ਬਰਫ਼ ਵਰਗੀ ਠੰਡ, ਇਹ ਸਭ ਚੀਜ਼ਾਂ ਵੀ ਮਨ ਦੀ ਉਸ ਅੰਦਰੂਨੀ ਤਪਸ਼ ਨੂੰ ਪੂਰੀ ਤਰ੍ਹਾਂ ਬੁਝਾ ਨਹੀਂ ਸਕਦੀਆਂ।
ਜਿਵੇਂ? ਹੂੰ। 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 ਹਾਂਜੀ। ਪਰ ਲੋਕ ਤਾਂ ਆਮ ਤੌਰ ਤੇ ਇਹਨਾਂ ਚੀਜ਼ਾਂ ਪਿੱਛੇ ਹੀ ਭੱਜਦੇ ਨੇ ਸ਼ਾਂਤੀ ਲਈ, ਫਿਰ ਗੁਰਬਾਣੀ ਇਹਨਾਂ ਨੂੰ ਨਾਕਾਫੀ ਕਿਉਂ ਕਹਿ ਰਹੀ ਹੈ?
ਦੇਖੋ, ਗੁਰਬਾਣੀ ਨਾ ਮਸਲੇ ਦੀ ਜੜ ਤੇ ਜਾਂਦੀ ਹੈ।
ਅੱਛਾ।
ਬਾਹਰੀ ਸਾਧਨ ਤਾਂ ਸਿਰਫ ਉੱਪਰ ਉੱਪਰ ਕੰਮ ਕਰਦੇ ਨੇ, ਸਤਹ ਤੇ।
ਹਾਂ।
ਪਰ ਜਿਹੜੀ ਮਨ ਦੀ ਬੇਚੈਨੀ ਹੈ, ਉਹਦਾ ਕਾਰਨ ਤਾਂ ਅੰਦਰ ਹੈ।
ਹੂੰ।
ਇਸ ਲਈ ਹੱਲ ਵੀ ਅੰਦਰੂਨੀ ਹੋ ਸਕਦਾ ਹੈ। ਇਹ ਸਿੱਧਾ ਸਿੱਧਾ ਫਰਕ ਹੈ ਬਾਹਰੀ ਆਰਾਮ 'ਚ ਤੇ ਅਸਲ ਅੰਦਰੂਨੀ ਸ਼ਾਂਤੀ 'ਚ।
ਤੇ ਤੇ ਫਿਰ ਉਹ ਅੰਦਰੂਨੀ ਹੱਲ ਕੀ ਹੈ? ਬਾਣੀ ਕੀ ਕਹਿੰਦੀ ਹੈ?
ਬਾਣੀ ਬਿਲਕੁਲ ਸਾਫ਼ ਦੱਸਦੀ ਹੈ, ਕੋਈ ਲੁਕਾ ਨਹੀਂ।
ਹੂੰ। ਹਾਂ।
ਸੀਤਲ ਥੀਵੇ ਨਾਨਕਾ ਜਪੰਦੜੋ ਹਰ ਨਾਮ।
ਵਾਹ, ਕਿੰਨਾ ਸਿੱਧਾ ਤੇ ਸਪਸ਼ਟ।
ਹਾਂਜੀ, ਹੇ ਨਾਨਕ, ਮਨੁੱਖ ਦਾ ਮਨ ਸਿਰਫ ਤੇ ਸਿਰਫ ਪਰਮਾਤਮਾ ਦਾ ਨਾਮ ਜਪ ਕੇ ਹੀ ਸ਼ਾਂਤ ਹੁੰਦਾ ਹੈ, ਠੰਡਾ ਹੁੰਦਾ ਹੈ, ਹੋਰ ਕੋਈ ਤਰੀਕਾ ਨਹੀਂ।
ਬਾਹਰ ਭਟਕਣ ਦੀ ਲੋੜ ਹੀ ਨਹੀਂ ਫਿਰ।
ਬਿਲਕੁਲ, ਇਸੇ ਗੱਲ ਨੂੰ ਪੌੜੀ ਚ ਅੱਗੇ ਤੋਰਿਆ ਹੈ।
ਹੂੰ।
ਉੱਥੇ ਚਰਨ ਕਮਲ ਕੀ ਓਟ ਦੀ ਗੱਲ ਆਉਂਦੀ ਹੈ।
ਪ੍ਰਭੂ ਦੇ ਚਰਨਾਂ ਦਾ ਆਸਰਾ।
ਹਾਂਜੀ, ਪ੍ਰਭੂ ਦੇ ਸੋਹਣੇ ਚਰਨ ਕਮਲਾਂ ਦਾ ਆਸਰਾ ਲੈਣ ਨਾਲ ਸਾਰੇ ਜੀਵ, ਸਗਲ ਜਨ ਇਸ ਸੰਸਾਰ ਦੀ ਤਪਸ਼ ਤੋਂ ਬਚ ਜਾਂਦੇ ਨੇ।
ਅੱਛਾ।
ਤੇ ਜਦੋਂ ਕੋਈ ਗੋਬਿੰਦ ਦੀ ਵਡਿਆਈ ਸੁਣਦਾ ਹੈ, ਉਸ ਦੇ ਗੁਣ ਸੁਣਦਾ ਹੈ, ਤਾਂ ਕੀ ਹੁੰਦਾ ਹੈ? ਮਨ ਨਿਡਰ ਹੋ ਜਾਂਦਾ ਹੈ, ਡਰ ਨਿਕਲ ਜਾਂਦਾ ਹੈ।
ਤਾਂ ਇਹ ਨਿਡਰਤਾ, ਇਹ ਸਿਰਫ ਕੋਈ ਹਿੰਮਤ ਵਾਲੀ ਗੱਲ ਨਹੀਂ ਹੈ, ਇਹ ਇੱਕ ਡੂੰਘੀ ਸੁਰੱਖਿਆ ਦੀ ਭਾਵਨਾ ਹੈ, ਅੰਦਰੂਨੀ।
ਬਿਲਕੁਲ ਬਿਲਕੁਲ, ਇਹ ਉਹੀ ਅੰਦਰੂਨੀ ਸੁਰੱਖਿਆ ਹੈ ਜਿਹੜੀ ਬਾਹਰ ਦੇ ਹਾਲਾਤ ਬਦਲਣ ਨਾਲ ਬਦਲਦੀ ਨਹੀਂ।
ਹੂੰ।
ਅੱਜ ਦੇਖੋ ਲੋਕ ਕਿੰਨਾ ਡਰਦੇ ਨੇ, ਭਵਿੱਖ ਦਾ ਡਰ, ਸਿਹਤ ਦਾ ਡਰ, ਪੈਸੇ ਦਾ ਡਰ।
ਹਾਂਜੀ, ਬਹੁਤ ਸੁਰੱਖਿਆ ਹੈ।
ਤੇ ਇਹ ਬਾਣੀ ਉਸ ਦਾ ਸਿੱਧਾ ਇਲਾਜ ਦੱਸ ਰਹੀ ਹੈ, ਨਾਮ ਜਪੋ, ਵਡਿਆਈ ਸੁਣੋ ਤੇ ਨਿਡਰ ਹੋ ਜਾਓ।
ਤੇ ਜਦੋਂ ਮਨ ਨਿਡਰ ਹੋ ਗਿਆ, ਫਿਰ ਗੁਰੂ ਸਾਹਿਬ ਇੱਕ ਹੋਰ ਬੜੀ ਕਮਾਲ ਦੀ ਗੱਲ ਕਰਦੇ ਨੇ ਅਸਲ ਦੌਲਤ ਬਾਰੇ।
ਹਾਂਜੀ, ਕਿਹੜੀ ਦੌਲਤ?
ਸੰਚਿਆ ਨਾਮ ਧਨ। ਮਤਲਬ ਅਸਲ ਧਨ ਜਿਹੜਾ ਇਕੱਠਾ ਕਰਨਾ ਹੈ, ਉਹ ਹੈ ਨਾਮ ਧਨ।
ਅੱਛਾ।
ਤੇ ਇਹਦੀ ਖਾਸੀਅਤ ਤੋਟ ਨਾ ਆਵੇ ਮੂਲ।
ਮਤਲਬ ਕਦੇ ਘਟਦਾ ਨਹੀਂ।
ਕਦੇ ਵੀ ਨਹੀਂ। ਸੋਚ ਕੇ ਦੇਖੋ, ਦੁਨੀਆ ਦਾ ਪੈਸਾ ਉਹ ਕੱਟ ਸਕਦਾ, ਚੋਰੀ ਹੋ ਸਕਦਾ, ਮਹਿੰਗਾਈ ਖਾ ਜਾਂਦੀ।
ਹਾਂਜੀ, ਸਹੀ ਗੱਲ ਹੈ।
ਪਰ ਨਾਮ ਧਨ ਇਹ ਅੰਦਰ ਦੀ ਐਸੀ ਪੱਕੀ ਸਿਕਿਉਰਿਟੀ ਹੈ ਜਿਸ ਨੂੰ ਕੋਈ ਖੋ ਨਹੀਂ ਸਕਦਾ। ਇਹ ਹੈ ਅਸਲ ਅਮੀਰੀ, ਮਾਨਸਿਕ, ਆਤਮਿਕ।
ਤੇ ਗੁਰੂ ਸਾਹਿਬ ਕਹਿੰਦੇ ਨੇ ਕਿ ਇਹ ਅਮੀਰੀ ਤੇ ਇਹ ਸੰਗਤ ਜਿਸ ਵਿੱਚ ਇਹ ਅਮੀਰੀ ਮਿਲਦੀ ਹੈ, ਸੰਤ ਜਨਾਂ ਸਿਉ ਸੰਗ, ਇਹ ਵੱਡੇ ਭਾਗਾਂ ਨਾਲ, ਵੱਡੇ ਪੁੰਨ ਮਿਲਦੀ ਹੈ, ਕੋਈ ਛੋਟੀ ਗੱਲ ਨਹੀਂ ਹੈ।
ਠੀਕ ਹੈ, ਪਰ ਪਰ ਇਸ ਅਵਸਥਾ ਤੱਕ ਪਹੁੰਚਣਾ ਕਿਵੇਂ ਹੈ? ਇਹ ਨਾਮਧਨ ਇਕੱਠਾ ਕਰਨਾ ਕਿਵੇਂ ਹੈ? ਕੀ ਕਰਨਾ ਪਵੇਗਾ?
ਹਾਂ, ਇਹ ਬਹੁਤ ਅਹਿਮ ਸਵਾਲ ਹੈ ਤੇ ਇਸ ਦਾ ਜਵਾਬ ਵੀ ਬਾਣੀ 'ਚ ਹੀ ਹੈ, ਅਮਲੀ ਤਰੀਕਾ ਦੱਸਿਆ ਹੈ।
ਕੀ ਤਰੀਕਾ ਹੈ?
ਇਹ ਜਿਹੜੇ ਸੰਤ ਜਨ ਨੇ, ਇਹ ਅੱਠ ਪਹਿਰ, ਹਾਂਜੀ, ਦਿਨ ਰਾਤ ਹਰ ਵੇਲੇ ਹਰ ਧਿਆਏ ਪ੍ਰਭੂ ਨੂੰ ਧਿਆਉਂਦੇ ਨੇ, ਯਾਦ ਕਰਦੇ ਨੇ।
ਯਾਨੀ ਚੌਵੀ ਘੰਟੇ। ਹੂੰ।
ਅਤੇ ਹਰ ਜਸ ਨਿਤ ਸੁਨ, ਸਦਾ ਹਰੀ ਦਾ ਜਸ, ਉਸ ਦੀ ਸਿਫਤ ਸਲਾਹ ਸੁਣਦੇ ਨੇ।
ਅੱਛਾ, ਧਿਆਉਣਾ ਤੇ ਸੁਣਨਾ।
ਹਾਂਜੀ, ਇਹ ਲਗਾਤਾਰ ਯਾਦ, ਇਹ ਸਿਮਰਨ ਤੇ ਇਹ ਸੁਣਨ ਦਾ ਅਭਿਆਸ ਇਹੀ ਹੈ ਜਿਹੜਾ ਅੰਦਰ ਸ਼ਾਂਤੀ ਲਿਆਉਂਦਾ ਹੈ ਤੇ ਪ੍ਰਭੂ ਨਾਲ ਉਹ ਗੂੜ੍ਹਾ ਰਿਸ਼ਤਾ ਬਣਾਉਂਦਾ ਹੈ। ਲਗਾਤਾਰ ਸੁਣਨ ਨਾਲ ਨਾ ਮਨ ਦੀ ਮੈਲ ਧੁਲਦੀ ਜਾਂਦੀ ਹੈ, ਵਿਚਾਰ ਸਾਫ਼ ਹੁੰਦੇ ਨੇ ਤੇ ਡਰ ਦੀ ਥਾਂ ਭਰੋਸਾ ਆ ਜਾਂਦਾ।
ਪਰ ਅੱਜਕੱਲ੍ਹ ਦੀ ਜ਼ਿੰਦਗੀ 'ਚ ਇੰਨੀ ਭੱਜ ਨੱਠ 'ਚ ਇਹ ਅੱਠ ਪਹਿਰ ਵਾਲਾ ਕੰਮ ਕਿਵੇਂ ਹੋਵੇ? ਇਹ ਤਾਂ ਔਖਾ ਲੱਗਦਾ।
ਦੇਖੋ, ਅੱਠ ਪਹਿਰ ਦਾ ਭਾਵ ਜ਼ਰੂਰੀ ਨਹੀਂ ਕਿ ਹਰ ਸੈਕਿੰਡ ਉਹੀ ਕਰਨਾ ਹੈ, ਮਤਲਬ ਹੈ ਕਿ ਮਨ ਦੀ ਲਗਨ ਉੱਧਰ ਲੱਗੀ ਰਹੇ।
ਅੱਛਾ।
ਪਰ ਹਾਂ, ਸਵਾਲ ਵਾਜਿਬ ਹੈ ਕਿ ਇਸ ਨੂੰ ਰੋਜ਼ਾਨਾ ਜ਼ਿੰਦਗੀ 'ਚ ਸ਼ਾਮਿਲ ਕਿਵੇਂ ਕਰੀਏ, ਸ਼ੁਰੂਆਤ ਕਿਵੇਂ ਕਰੀਏ।
ਤਾਂ ਕੁੱਲ ਮਿਲਾ ਕੇ ਜੇ ਆਪਾਂ ਸਾਰ ਕੱਢੀਏ ਤਾਂ ਮੁੱਖ ਸਿੱਖਿਆ ਕੀ ਨਿਕਲਦੀ ਹੈ ਇਸ ਹੁਕਮਨਾਮੇ ਤੋਂ?
ਮੇਰੇ ਖਿਆਲ 'ਚ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਅਸਲ ਸ਼ਾਂਤੀ, ਟਿਕਾਊ ਖੁਸ਼ੀ ਤੇ ਸੱਚੀ ਨਿਡਰਤਾ ਇਹ ਬਾਹਰੋਂ ਨਹੀਂ ਮਿਲਣੀ।
ਬਾਹਰੀ ਚੀਜ਼ਾਂ ਤੋਂ ਨਹੀਂ।
ਨਹੀਂ, ਭਾਵੇਂ ਉਹ ਚੰਦਨ ਹੋਵੇ, ਚੰਦ ਹੋਵੇ ਜਾਂ ਦੁਨਿਆਵੀ ਧਨ ਦੌਲਤ।
ਇਹ ਚੀਜ਼ਾਂ ਮਨ ਦੀ ਤਪਸ਼ ਨਹੀਂ ਮਿਟਾ ਸਕਦੀਆਂ।
ਤਾਂ ਫਿਰ ਕਿੱਥੋਂ ਮਿਲਣੀ ਹੈ?
ਇਹ ਮਿਲਦੀ ਹੈ ਨਾਮ ਸਿਮਰਨ ਨਾਲ, ਪ੍ਰਭੂ ਨੂੰ ਯਾਦ ਕਰਨ ਨਾਲ, ਕੀਰਤਨ ਸੁਣਨ ਤੇ ਕਰਨ ਨਾਲ।
ਹਾਂਜੀ।
ਚੰਗੀ ਸੰਗਤ ਯਾਨੀ ਸੰਤ ਜਨਾਂ ਸਿਓ ਸੰਗ ਵਿੱਚ ਰਹਿਣ ਨਾਲ ਤੇ ਸਭ ਤੋਂ ਵੱਧ ਪ੍ਰਭੂ ਨਾਲ ਇੱਕ ਅੰਦਰੂਨੀ ਨਿੱਜੀ ਰਿਸ਼ਤਾ ਬਣਾਉਣ ਨਾਲ।
ਬਿਲਕੁਲ। ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਤਲਬ ਜ਼ਿੰਦਗੀ ਦੇ ਜਿਹੜੇ ਸਭ ਤੋਂ ਵੱਡੇ ਮਸਲੇ ਨੇ ਨਾ, ਉਹਨਾਂ ਦੇ ਕਿੰਨੇ ਸਪਸ਼ਟ ਤੇ ਅਮਲੀ ਜਵਾਬ ਦਿੰਦੇ ਨੇ।
ਬਿਲਕੁਲ। ਤੇ ਇੱਕ ਆਖਰੀ ਗੱਲ ਸੋਚਣ ਵਾਲੀ ਹੈ ਕਿ ਜੇਕਰ ਅਸੀਂ ਇਸ ਰੋਜ਼ਾਨਾ ਅਭਿਆਸ ਦਾ ਭਾਵੇਂ ਬਹੁਤ ਛੋਟਾ ਜਿਹਾ ਹਿੱਸਾ ਹੀ ਸ਼ੁਰੂ ਕਰੀਏ, ਜਿਵੇਂ ਰੋਜ਼ ਸਿਰਫ ਕੁਝ ਮਿੰਟ ਕੀਰਤਨ ਸੁਣਨ ਲਈ ਕੱਢ ਲਈਏ ਜਾਂ ਕੁਝ ਪਲ ਸ਼ਾਂਤੀ ਨਾਲ ਬਹਿ ਕੇ ਸਿਰਫ ਨਾਮ ਤੇ ਧਿਆਨ ਟਿਕਾਉਣ ਦੀ ਕੋਸ਼ਿਸ਼ ਕਰੀਏ।
ਜੀ। ਜਿਵੇਂ ਕਿ? ਹਾਂਜੀ, ਛੋਟੀ ਸ਼ੁਰੂਆਤ।
ਹਾਂ, ਬਿਲਕੁਲ ਛੋਟੀ। ਤਾਂ ਇਹ ਨਿੱਕੀ ਜਿਹੀ ਸ਼ੁਰੂਆਤ ਵੀ ਸਾਡੇ ਰੋਜ਼ ਦੇ ਤਣਾਅ, ਸਾਡੀਆਂ ਚੁਣੌਤੀਆਂ, ਉਹਨਾਂ ਨੂੰ ਦੇਖਣ ਦਾ ਸਾਡਾ ਨਜ਼ਰੀਆ ਕਿਵੇਂ ਬਦਲਣਾ ਸ਼ੁਰੂ ਕਰ ਸਕਦੀ ਹੈ।
ਹੂੰ, ਇਹ ਸੋਚਣ ਵਾਲੀ ਗੱਲ ਹੈ। ਸ਼ਾਇਦ ਇੱਥੋਂ ਹੀ ਫਰਕ ਪੈਣਾ ਸ਼ੁਰੂ ਹੋਵੇ।
ਸ਼ਾਇਦ ਇੱਥੋਂ ਹੀ ਸ਼ੁਰੂਆਤ ਹੋਵੇ।
ਤੁਹਾਡਾ ਸਭ ਦਾ ਦਿਨ ਬਹੁਤ ਵਧੀਆ ਤੇ ਬਰਕਤਾਂ ਭਰਿਆ ਹੋਵੇ ਜੀ। ਗੁਰਬਾਣੀ ਦੇ ਉਚਾਰਨ ਵਿੱਚ ਜਾਂ ਵਿਚਾਰ ਪੇਸ਼ ਕਰਨ ਵਿੱਚ ਅਣਜਾਣੇ ਵਿੱਚ ਜੇ ਕੋਈ ਭੁੱਲਾਂ ਹੋ ਗਈਆਂ ਹੋਣ ਤਾਂ ਖਿਮਾ ਦੇ ਜਾਚਕ ਹਾਂ ਜੀ।
ਵਾਹਿਗੁਰੂ ਜੀ। ਸੁਣਨ ਲਈ ਸਭ ਦਾ ਬਹੁਤ-ਬਹੁਤ ਧੰਨਵਾਦ। ਉਮੀਦ ਹੈ ਇਹ ਵਿਚਾਰ ਵਟਾਂਦਰਾ ਸਭ ਲਈ ਲਾਹੇਵੰਦ ਰਿਹਾ ਹੋਵੇਗਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।